ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਕਿਸਾਨਾਂ ਦੇ ਲਈ ਮੌਸਮ ਦੀ ਅਪਡੇਟ 7, 8 ਤੇ 9, 10 ਅਕਤੂਬਰ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸਾਨਾਂ ਦੇ ਲਈ ਕੀ ਫਸਲੀ ਸੁਝਾਅ ਨੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਇਸ ਵੇਲੇ ਕਣਕ ਬਣੇ ਜਿਹੜਾ ਝੋਨੇ ਦੀ ਵਢਾਈ ਦਾ ਜਿਹੜਾ ਦੌਰ ਹੈ ਕਾਫੀ ਜ਼ਿਆਦਾ ਜ਼ੋਰਾਂ 'ਤੇ ਚੱਲ ਰਿਹਾ ਹੈ। ਸੋ ਅਜਿਹੇ ਦੇ ਵਿੱਚ ਜਿਹੜੀ ਮੌਸਮ ਦੀ ਜਾਣਕਾਰੀ ਇਸ ਅਗਲੇ ਦਿਨਾਂ ਦੀ ਉਹ ਕਿਸਾਨਾਂ ਲਈ ਅਪਡੇਟ ਜਿਹੜੀ ਦੇਣੀ ਹੈ ਜ਼ਰੂਰੀ ਹੋ ਜਾਂਦੀ ਹੈ। ਸੋ ਇਹਦੇ ਵਿੱਚ ਪਹਿਲਾਂ ਆਪਾਂ ਗੱਲ ਕਰੀਏ ਅੱਜ 7 ਅਕਤੂਬਰ ਤਾਂ ਮੌਸਮ ਅੱਜ ਠੀਕ ਠਾਕ ਹੈ। ਦਿਨ ਦੇ ਵੇਲੇ ਪੱਛਮੀ ਹਵਾਵਾਂ ਦੁਪਹਿਰ ਤੋਂ ਬਾਅਦ ਥੋੜ੍ਹੇ ਬਹੁਤ ਵਾਪਸੀ ਕਰਨਗੀਆਂ ਅਤੇ ਮੌਸਮ ਅਗਲੇ ਦਿਨਾਂ ਦੇ ਵਿੱਚ ਵੀ ਆਪਾਂ ਨੂੰ ਥੋੜ੍ਹਾ ਬਹੁਤ ਖੁਸ਼ਕ ਹੀ ਦੇਖਣ ਨੂੰ ਮਿਲੂਗਾ, ਮੀਂਹ ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਜਿਵੇਂ ਆਪਾਂ ਇਹ ਤਸਵੀਰ ਵਿੱਚ ਵੀ ਦੇਖ ਰਹੇ ਹਾਂ ਕਿ ਪੱਛਮੀ ਪਾਸੇ ਜਿਹੜੇ ਸਿਸਟਮ ਨੇ ਉਹ ਹਲਕੇ ਦਰਮਿਆਨੇ ਪੱਧਰ ਦੇ ਆਉਣੇ ਸ਼ੁਰੂ ਹੋ ਗਏ ਨੇ। ਸੋ ਜਿਵੇਂ ਕਿ ਇੱਕ ਪਿਛਲੇ ਦਿਨੀ 2 ਦਿਨ ਪਹਿਲਾਂ ਰਾਤ ਨੂੰ ਜਿਹੜਾ ਸਿਸਟਮ ਆਇਆ ਸੀ, ਉਹਨੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਹਨੇਰ ਝੱਖੜ, ਕੁਝ ਭਾਗਾਂ ਵਿੱਚ ਮੀਂਹ, ਕੁਝ ਭਾਗਾਂ ਵਿੱਚ ਕੋਈ ਖੁਸ਼ਕ ਹਨੇਰੀ, ਜਿਹਨੇ ਝੋਨੇ ਦੇ ਕਈ ਹਿੱਸਿਆਂ ਵਿੱਚ ਨੁਕਸਾਨ ਵੀ ਕੀਤਾ ਹੈ। ਸੋ ਅਜਿਹੀਆਂ ਹਲਚਲਾਂ ਅਚਾਨਕ ਦੇਖਣ ਨੂੰ ਮਿਲ ਜਾਂਦੀਆਂ ਨੇ। ਕਾਰਨ ਕੀ ਹੁੰਦਾ ਹੈ ਕਿ ਜਦੋਂ ਵੀ ਥੋੜ੍ਹਾ ਬਹੁਤ ਮੌਸਮ ਅਨੁਕੂਲ ਬਣ ਜਾਂਦਾ ਹੈ, ਨਮੀ ਵੱਧ ਜਾਂਦੀ ਹੈ, ਤਾਂ ਇਹ ਜਿਹੜੇ ਪੱਛਮੀ ਪਾਸਿਓਂ ਹਲਕੇ ਸਿਸਟਮ ਆਉਂਦੇ ਨੇ ਨਮੀ ਪ੍ਰਾਪਤ ਕਰ ਲੈਂਦੇ ਨੇ, ਤਾਂ ਇਹਨਾਂ ਦਾ ਜਿਹੜਾ ਦਾਇਰਾ ਅਤੇ ਮੀਂਹ ਦੀ ਇੰਟੈਂਸਿਟੀ ਹੈ ਜਾਂ ਹਵਾਵਾਂ ਹਨੇਰੀ ਦੀ ਉਹ ਵੱਧ ਜਾਂਦੀ ਹੈ ਅਤੇ ਉਹ ਅਚਾਨਕ ਹੀ ਵੱਡਾ ਰੂਪ ਧਾਰਨ ਕਰਕੇ ਮੈਦਾਨੀ ਹਿੱਸਿਆਂ ਉੱਪਰ ਆਪਣਾ ਜਿਹੜਾ ਕਹਿ ਦਿੰਦੇ ਆ ਪ੍ਰਭਾਵ ਕੁਝ ਘੰਟਿਆਂ ਵਿੱਚ ਹੀ ਦਿਖਾ ਜਾਂਦੇ ਨੇ। ਸੋ ਅਜਿਹੀ ਹਲਚਲ ਹੋਣ ਦੀ ਸੰਭਾਵਨਾ ਇਹਨਾਂ ਦਿਨਾਂ ਵਿੱਚ ਬਣੀ ਰਹਿੰਦੀ ਹੈ, ਕਿਉਂਕਿ ਨਮੀ ਹਾਲੇ ਕਾਫੀ ਜ਼ਿਆਦਾ ਬਣੀ ਹੋਈ ਹੈ, ਖੁਸ਼ਕ ਹਵਾਵਾਂ ਨਹੀਂ ਚੱਲ ਰਹੀਆਂ, ਜਿਹਦੇ ਕਰਕੇ ਜਿਹੜਾ ਮੋਇਸਚਰ ਆ ਵਾਤਾਵਰਨ ਦੇ ਵਿੱਚ ਉਹ ਜ਼ਿਆਦਾ ਬਣਿਆ ਹੋਇਆ ਹੈ। ਅਤੇ ਅੱਜ ਜਿਵੇਂ 7 ਅਕਤੂਬਰ ਨੂੰ ਮੌਸਮ ਠੀਕ ਠਾਕ ਹੀ ਰਹੂਗਾ, ਦੁਪਹਿਰ ਬਾਅਦ ਪੱਛਮੀ ਹਵਾਵਾਂ ਵਾਪਸੀ ਜ਼ਰੂਰ ਕਰਨਗੀਆਂ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅਤੇ ਬੱਦਲਵਾਈ ਦੀ ਸੰਭਾਵਨਾ ਰਾਤ ਦੇ ਸਮੇਂ ਜਾਂ ਦੇਰ ਸ਼ਾਮ ਦੇ ਆਸ-ਪਾਸ, ਯਾਨੀ ਕਿ ਸ਼ਾਮ ਤੋਂ ਲੈ ਕੇ ਰਾਤ ਦਰਮਿਆਨ ਥੋੜ੍ਹੀ ਬਹੁਤ ਬੱਦਲਵਾਈ ਪੰਜਾਬ ਉੱਪਰ ਹੋ ਸਕਦੀ ਹੈ, ਕਿਉਂਕਿ ਜਿਹੜਾ ਇੱਕ ਹਲਕਾ ਦਰਮਿਆਨਾ ਸਿਸਟਮ ਹੈ ਜਿਹੜਾ ਪੱਛਮੀ ਪਾਸਿਓਂ ਪਹਾੜੀ ਖੇਤਰਾਂ ਵਿੱਚ ਪਹੁੰਚ ਰਿਹਾ, ਸੋ ਥੋੜ੍ਹਾ ਬਹੁਤ ਇਹਦਾ ਪ੍ਰਭਾਵ ਪੰਜਾਬ ਉੱਪਰ ਹੋ ਸਕਦਾ ਹੈ। ਕੁਝ 2-4% ਹਿੱਸਿਆਂ ਵਿੱਚ ਕਿਣਮਿਣ ਦੀ ਸੰਭਾਵਨਾ ਵੀ ਬਣ ਸਕਦੀ ਹੈ, ਜਿਹਦੇ ਚਾਂਸ 5-7% ਹਨ, ਜ਼ਿਆਦਾ ਨਹੀਂ ਹਨ। ਬਾਕੀ ਜ਼ਿਆਦਾਤਰ 90% ਦੇ ਆਸ-ਪਾਸ ਮੌਸਮ ਠੀਕ ਠਾਕ ਹੀ ਰਹੇਗਾ। ਅਤੇ ਉਹ ਤੋਂ ਬਾਅਦ ਗੱਲ ਕਰੀਏ 8 ਅਕਤੂਬਰ ਨੂੰ ਮੌਸਮ ਠੀਕ ਹੈ, ਜ਼ਿਆਦਾਤਰ ਕੋਈ ਜ਼ਿਆਦਾ ਪ੍ਰਭਾਵ ਨਹੀਂ ਹੈ, ਛੋਟੇ ਮੋਟੇ ਸਿਸਟਮ ਆਉਂਦੇ ਰਹਿੰਦੇ ਨੇ। ਜੇਕਰ ਕਿਸੇ ਇਲਾਕੇ ਦੇ ਵਿੱਚ ਕੋਈ ਇਹਨਾਂ ਦਾ ਸਿਸਟਮ ਦਾ ਪ੍ਰਭਾਵ ਜ਼ਿਆਦਾ ਬਣਦਾ ਹੋਇਆ ਨਜ਼ਰ ਆਵੇਗਾ ਤਾਂ ਉਸ ਦੀ ਅਪਡੇਟ ਵੀ ਆਪਾਂ ਤੁਹਾਡੇ ਨਾਲ ਸਮੇਂ ਤੋਂ ਪਹਿਲਾਂ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਹੁਣ ਦੀ ਅਪਡੇਟ ਵਿੱਚ ਮੌਸਮ ਜਿਹੜਾ 8, 9 ਅਤੇ 10 ਅਕਤੂਬਰ ਨੂੰ ਜ਼ਿਆਦਾਤਰ ਠੀਕ ਹੀ ਰਹੂਗਾ, ਸਾਫ਼ ਰਹੇਗਾ, ਖੁਸ਼ਕ ਰਹੇਗਾ, ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਰਹੇਗੀ। ਅਤੇ ਜੇਕਰ ਹੁਣ ਗੱਲ ਕਰੀਏ ਕਿਸਾਨਾਂ ਦੇ ਲਈ ਫਸਲੀ ਸੁਝਾਅ ਦੀ, ਤਾਂ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਪੱਕ ਚੁੱਕੀਆਂ ਨੇ ਤਾਂ ਉਹ ਝੋਨੇ ਦੀ ਕਟਾਈ ਆਪਣੀ ਜਾਰੀ ਰੱਖਣ, ਅਤੇ ਜਿਹੜੇ ਫਸਲਾਂ ਹਾਲੇ 5 ਤੋਂ 7 ਯਾਨੀ 7 ਤੋਂ ਕਹਿ ਦਈਏ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਲੈਂਦੀਆਂ ਨੇ ਤਾਂ ਉਹ ਕਿਸਾਨ ਫਸਲਾਂ ਨੂੰ ਪਾਣੀ ਲਗਾਉਣਾ ਚਾਹੀਦਾ ਹੈ, ਕਿਉਂਕਿ ਹੁਣ ਮੌਸਮ ਆਉਂਦੇ ਦਿਨਾਂ ਵਿੱਚ ਖੁਸ਼ਕ ਦੌਰ ਵਿੱਚ ਹੈ, ਥੋੜ੍ਹਾ ਜਿਹਾ ਟੈਂਪਰੇਚਰ ਵੀ ਜਿਵੇਂ 32-34 ਦੇ ਆਸ-ਪਾਸ ਬਣਿਆ ਹੋਇਆ, ਪੱਛਮੀ ਹਵਾਵਾਂ ਵੀ ਥੋੜ੍ਹੀਆਂ ਜਿਹੀਆਂ ਵਾਪਸੀ ਕਰਨਗੀਆਂ। ਸੋ ਅਜਿਹੇ ਦੇ ਵਿੱਚ ਫਸਲਾਂ ਇੱਕਦਮ ਸੋਕਾ ਮੰਨ ਸਕਦੀਆਂ ਨੇ, ਸੋਕੇ ਦੇ ਹਾਲਾਤ ਬਣ ਸਕਦੇ ਨੇ। ਸੋ ਪਾਣੀ ਲਗਾਉਂਦੇ ਰਹੋ ਜਿਹੜੇ ਕਿਸਾਨਾਂ ਦੇ ਝੋਨੇ ਇੱਕ ਹਫ਼ਤੇ ਤੋਂ ਬਾਅਦ ਕਟਾਈ ਹੋਣੀ ਹੈ, ਕਿਉਂਕਿ ਜੇਕਰ ਹੁਣ ਤੋਂ ਪਾਣੀ ਰੋਕਿਆ ਤਾਂ ਝੋਨੇ ਦੀ ਝਾੜ ਦੇ ਵਿੱਚ ਆਪਾਂ ਨੂੰ ਕਟੌਤੀ ਦੇਖਣ ਨੂੰ ਮਿਲ ਸਕਦੀ ਹੈ।
ਅਤੇ ਬਾਕੀ ਕਿਸਾਨਾਂ ਨੂੰ ਇੱਕ ਇਹ ਵੀ ਸਲਾਹ ਹੈ ਕਿ ਮੰਡੀਆਂ ਦੇ ਵਿੱਚ ਇਸ ਵਾਰ ਥੋੜ੍ਹਾ ਜਿਹਾ ਨਰਮਾਈ ਵਾਲਾ ਝੋਨਾ ਲੱਗ ਜਾਣ ਤੋਂ ਥੋੜ੍ਹੀ ਜਿਹੀ ਆਪਾਂ ਨੂੰ ਗੁੰਜਾਇਸ਼ ਕਰਨੀ ਚਾਹੀਦੀ ਹੈ ਕਿ ਜੇ ਆਪਾਂ ਝੋਨਾ ਨਾ ਲੈ ਕੇ ਜਾਈਏ ਜਿਹੜਾ ਨਮੀ ਦੇ ਵਿੱਚ ਲੱਗਦਾ ਕਿ ਆਪਾਂ ਨੂੰ ਆ ਸਕਦਾ, ਜਿਹਦੇ ਵਿੱਚ ਹਰੇ ਦਾਣੇ ਦੀ ਸਮੱਸਿਆ ਹੈ। ਸੋ ਤਾਂ ਜੋ ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋਣ ਦੇ ਨਾਲੋਂ ਆਪਾਂ ਫਸਲ ਨੂੰ ਹੀ 2-4 ਦਿਨ ਖੇਤ ਵਿੱਚ ਹੋਰ ਰੋਕ ਕੇ ਪਾਣੀ ਲਗਾ ਸਕਦੇ ਹਾਂ, ਜੇਕਰ ਆਪਾਂ ਕਣਕ ਦੀ ਬਿਜਾਈ ਕਰਨੀ ਹੈ ਤਾਂ, ਕਿਉਂਕਿ ਹਾਲੇ ਲੰਬਾ ਸਮਾਂ ਬਾਕੀ ਹੈ। ਅਤੇ ਉਸ ਤੋਂ ਬਿਨਾਂ ਕਿਉਂਕਿ ਜੇਕਰ ਆਪਾਂ ਸਮੇਂ ਤੋਂ ਪਹਿਲਾਂ ਝੋਨਾ ਕਟਾਈ ਕਰਦੇ ਹਾਂ, ਕੱਚਾ ਲੈ ਕੇ ਜਾਂਦੇ ਹਾਂ, ਹਰੇ ਦਾਣੇ ਵਾਲੀ ਸਮੱਸਿਆ, ਤਾਂ ਇੱਕ ਤਾਂ ਆਪਾਂ ਨੂੰ ਸੁਕਾਈ ਦਾ ਜਿਹੜਾ ਖਰਚਾ ਉਹ ਆਪਣੇ ਪੈ ਜਾਂਦਾ, ਬਾਕੀ ਝਾੜ ਵੀ 1 ਤੋਂ ਲੈ ਕੇ 3 ਕੁਆਂਟਲ ਤੱਕ ਘੱਟ ਜਾਂਦਾ ਹੈ। ਸੋ ਬਾਕੀ ਅਗਲੇ ਦਿਨਾਂ ਦੀ ਜਿਵੇਂ ਵੀ ਮੌਸਮੀ ਅਪਡੇਟ ਮਿਲੇਗੀ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਖੇਪ ਵਿੱਚ ਕਹੀਏ ਤਾਂ ਮੌਸਮ 7 ਤੋਂ ਲੈ ਕੇ 10 ਅਕਤੂਬਰ ਦਰਮਿਆਨ ਠੀਕ ਹੈ, 90% ਦੇ ਆਸ-ਪਾਸ ਮੌਸਮ ਸਾਫ਼ ਹੈ। ਥੋੜ੍ਹੇ ਬਹੁਤ ਪੱਛਮੀ ਸਿਸਟਮ ਪਹੁੰਚ ਰਹੇ ਨੇ, ਜਿਨ੍ਹਾਂ ਦਾ ਹਲਕਾ ਫੁਲਕਾ ਪ੍ਰਭਾਵ ਮੈਦਾਨੀ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ।